ਬਰਨਾਲਾ ਪ੍ਰਸ਼ਾਸਨ ਨੂੰ ਜਿਹੜੀ ਸਾਡਾ ਮੇਨ ਮੇਨ ਗੱਲ ਆ ਦੇਖੋ ਬਰਨਾਲਾ ਪ੍ਰਸ਼ਾਸਨ ਨੂੰ ਇੱਕੋ ਹੀ ਗੱਲ ਆ ਵਸਤਾਂ ਮੇਰੀ ਹੁਣ ਸਾਰੇ ਇਹਨਾਂ ਦਾ ਮੰਡੀ ਦੇ ਅਧਿਕਾਰੀਆਂ ਨਾਲ ਗੱਲ ਹੋ ਕੇ ਜੋ ਹੋ ਕੇ ਹਟਿਆ ਕਹਿੰਦੇ ਵੀ ਕੱਲ ਤੱਕ ਮੰਡੀ ਸਾਫ਼ ਕਰ ਦਾਂਗੇ ਸਾਰਾ ਜਿਹੜੇ ਗੱਟੇ ਚੱਕ ਕੇ ਵਿਹਲੇ ਕਰ ਦਾਂਗੇ ਮਦੂਰਾ ਨੂੰ ਵਿਹਲੇ ਕਰ ਦਾਂਗੇ ਜੇਕਰ ਨਾ ਕੀਤੇ ਸਾਡਾ ਹੀ ਸਾਫ਼ ਹੀ ਗੱਲ ਕਹਨੇ ਆ ਵੀ ਕੱਲ ਨੂੰ ਫਿਰ ਵੀ ਅਸੀਂ ਕੱਲ ਜੇ ਕੱਲ ਦਾ ਦਿਨ ਹਟੇ ਕੋਲੇ ਪਰਸੂ ਨੂੰ ਅਸੀਂ ਰੋਡ ਜਾਮ ਹੋਏ ਪੈਣਗੇ ਕੀ ਕਰਨਗੇ ਵਿਚਾਰੇ ਇਹ ਕਿੰਨੇ 65 ਦਿਨ ਹੋ ਗਏ ਪੂਰੇ 2 ਮਹੀਨੇ 5 ਦਿਨ ਹੋ ਗਏ ਇਹਨਾਂ ਨੂੰ ਮੰਡੀ ਚਾਹਿਆ ਕੱਲੇ ਕਣਕ ਝੋਨੇ ਤੇ ਕਰਸੀਮਤ ਰਹਿ ਗਏ ਜੇ ਕਣਕ ਝੋਨੇ ਜੋ ਬਾਹਰ ਨਿਕਲਾਂਗੇ ਹੋਰ ਫਸਲਾਂ ਵਿਜਣਗੀਆਂ ਤਾਂ ਜੇ ਹੋਰ ਫਸਲਾਂ ਤਾਂ ਵਿੜਣੀਆਂ ਜੇ ਐਮਐਸਪੀ ਦੇਣਗੇ ਆਜੋ ਆਜੋ ਕਰ ਲੈ ਵੀ ਜਿੰਨੀਆਂ ਵੀ ਸੰਗਤਾਂ ਤੁਸੀਂ ਸਾਰੀਆਂ ਇਹ ਸਾਡੀ ਗੱਲਬਾਤ ਪਹੁੰਚੂਗੀ ਇਹ ਕੱਲੇ ਸਾਡੇ ਹਾਲਾਤ ਨਹੀਂ ਹੈਗੇ ਵੈਸੇ ਆਪਾਂ 2 ਮਹੀਨੇ ਤੋਂ ਹੀ ਪਿੱਟੀ ਜਾਂਦੇ ਆ ਵੀ ਇਹ ਹਾਲਾਤ ਕੀ ਨੇਗੇ ਪੰਜਾਬ ਦੇ ਮਾੜੇ ਹਾਲਾਤ ਬਣੇ ਕਿਉਂ ਨੇਗੇ ਅੱਜ ਵੀ ਅੱਜ ਪੂਰਾ ਕਿੰਨਾ ਟਾਂ ਹੋ ਗਿਆ ਸਿਹਤਾਂ ਕਮੇਟੀ ਚੱਲਦੀ ਨੂੰ 65 ਦਿਨ ਹੋ ਗਏ ਜੀ 65 ਦਿਨ ਹੋ ਗਏ ਹਾਂਜੀ 65 ਦਿਨ ਹੋ ਗਏ ਪੂਰੇ ਅੱਜ ਵੀ ਜਿਹੜੀ ਕਿ ਅਸੀਂ ਕੱਲ ਮੜਾਇਆ ਕਿਹਾ ਅੱਜ ਜਿਹੜੀ ਕਿ ਸਾਡੀ ਸੁਣਵਾਈ ਮੜੇ ਜੀ ਹੁਣੀ ਸ਼ੁਰੂ ਹੋਈ ਆ ਅੱਜ ਸਾਨੂੰ ਕਹਿੰਦੇ ਤੁਹਾਡੀ ਸਾਰੀ ਮੰਡੀ ਕੱਲ ਤੇ ਕਰ ਬੇਲੀ ਕਰ ਦਿੰਦੇ ਆ ਜਦੋਂ ਅਸੀਂ ਕਿਹਾ ਵੀ ਭਾਈ ਮੰਡੀ ਬੇਲੀ ਕਰਨੀ ਆ ਜਾਂ ਨਹੀਂ ਕਰਨੀ ਆ ਆਹ ਦੇਖ ਲਓ ਕਿਵੇਂ ਜਿਹੜਾ ਝੋਨਾ ਸਾਡਾ ਹਜੇ ਵੀ ਕਿਵੇਂ ਕਿਸਾਨ ਹੈ ਮੰਡੀ ਦੇ ਵਿੱਚ ਰੁੜੀ ਜਾਂਦੇ ਨੇਗੇ ਪੂਰੇ 65 ਦਿਨ ਹੋ ਗਏ ਪਰ ਇਹਦੇ ਵਿੱਚ ਦੇਖੋ ਸਭ ਤੋਂ ਵੱਡਾ ਦੁੱਖ ਕੀ ਦਾ ਇਸ ਸਮੇਂ ਸਭ ਤੋਂ ਵੱਡਾ ਦੁੱਖ ਪਤਾ ਕੀ ਦਾ ਤੁਹਾਨੂੰ ਦਿਖਾਉਣਾ ਆ ਜੀ ਉਹ ਮਜ਼ਦੂਰ ਦੇਖੋ ਜਿੰਨੇ ਮੰਡੀਆਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਸੀ ਅੱਜ 65 ਸਾਲ ਹੋ ਗਏ ਪੂਰੇ ਪੰਜਾਬ ਦੇ ਜਿੰਨੇ ਮੰਡੀਆਂ ਨੇ ਗਿਆ ਇੱਕ 100 ਰੁਪਏ ਮਜ਼ਦੂਰਾਂ ਦੀ ਦਿਹਾੜੀ ਬਣਦੀ ਆ ਜਾਓ ਓਏ ਜਿੰਨੇ ਵੀ ਹੁਣ ਆ ਜਾਓ ਮੁੰਡਿਓ ਜਿੰਨੇ ਵੀ ਸਾਡੇ ਮਜ਼ਦੂਰ ਨੇਗੇ ਨਾ ਇਹਨਾਂ ਮਜ਼ਦੂਰਾਂ ਦੀ ਦਿਹਾੜੀ 100 ਰੁਪਏ ਬਣਦੀ 100 ਰੁਪਏ 100 ਰੁਪਏ ਬਣਦੀ ਆ ਦੇਖੋ 100 ਰੁਪਏ ਦਿਹਾੜੀ ਉਹ ਤੁਹਾਨੂੰ ਦਿਖਾਉਣਾ ਉਹ ਤਾਂਗਾ ਕਿਵੇਂ ਉਹ ਤਾਂਗਾ ਚੱਕ ਲੈਂਦੇ ਨੇ ਲਾ ਲੈਂਦੇ ਨੇ ਕਿ ਇੱਕ ਤਾਂਗਾ ਚੱਕਣ ਦੇ ਨੇ ਚਲੋ ਉੱਥੇ ਆਉਣਾ ਤੁਹਾਡੇ ਕੋਲ ਹੀ ਆ ਗਿਆ ਮੈਂ ਉੱਥੇ ਆ ਗਿਆ ਆ ਦੇਖੋ ਆ ਤਾਂ ਆ ਤਾਂ ਕਿਸਾਨ ਨੂੰ ਲਈ ਜਾਂਦਾ ਉਹ ਇੱਥੇ ਮਜ਼ਦੂਰ ਉਲੀ ਜਾਂਦਾ ਇਹ ਜੀਰੀ ਦਾ ਪਤਾ ਕੀ ਆ ਹੋ ਆ ਬਾਈ ਕਾਰਨ ਨਾ ਆਓ ਮੈਨੂੰ ਕੋੜਾ ਪਤਾ ਨਹੀਂ ਹੁਣ ਮੈਂ ਮੇਰੀ ਗੱਲ ਤਾਂ ਸੁਣ ਲੈ ਜੀਰੀ ਦਾ ਨਿਕਲਦਾ ਮੱਲਾ ਵੀ 50 ਘੱਟੇ ਨਿਕਲਦੇ ਨੇ ਠੀਕ ਆ ਪੈਸੇ ਮਿਲਦੇ ਨੇ 40 ਦੇ ਉਹ ਮੈਨੂੰ ਪਤਾ ਖਤਮਾ ਦਾ ਨਹੀਂ ਜੀ ਇਹ ਪੀ ਦੀ ਬੋਰੀ 10 ਬੋਰੀਆਂ ਦਾ ਪੈਸੇ ਦੇਣੇ ਪਏ 13 ਬੋਰੀਆਂ ਦਾ ਮੈਨੂੰ ਇਹ ਰਸ ਮੈਂ ਕਿਤ ਹੋ ਰਹਾ ਮੈਂ ਕਿਸ ਕਿਸਾਨ ਦੇ ਪੁੱਤ ਆ ਹੋਰ ਮੈਨੂੰ ਤਾਂ ਅਜੀਬ ਦਿਖਾਉਣਾ ਚਾਹ ਕੇ ਤੇ ਮੈਨੂੰ ਕਿਤੇ ਗੱਲ ਦਾ ਪਤਾ ਨਹੀਂ ਹੁੰਦਾ ਸਾਰੀ ਉਮਰ ਤਾਂ ਇੱਥੇ ਰੁੱਲਦਾ ਨੰਗੀ ਇਸ ਕਰਕੇ ਅਸੀਂ ਬਰਨਾਲਾ ਪ੍ਰਸ਼ਾਸਨ ਨੂੰ ਜਿਹੜੀ ਸਾਡਾ ਮੇਨ ਮੇਨ ਗੱ ਬਰਨਾਲਾ ਪ੍ਰਸ਼ਾਸਨ ਨੂੰ ਇੱਕੋ ਹੀ ਗੱਲ ਆ ਦੱਸ ਤਾਂ ਮੇਰੀ ਹੁਣ ਸਾਰੇ ਇਹਨਾਂ ਦੇ ਮੰਡੀ ਦੇ ਅਧਿਕਾਰੀਆਂ ਨਾਲ ਗੱਲ ਹੋ ਕੇ ਜੋ ਹੋ ਕੇ ਹਟਿਆ ਕਹਿੰਦੇ ਵੀ ਕੱਲ ਤੱਕ ਮੰਡੀ ਸਾਫ਼ ਕਰ ਦਾਂਗੇ ਸਾਰਾ ਜਿਹੜੇ ਗੱਟੇ ਚੱਕ ਕੇ ਵਿਹਲੇ ਕਰ ਦਾਂਗੇ ਮਦੂਰਾ ਨੂੰ ਵਿਹਲੇ ਕਰ ਦਾਂਗੇ ਜੇਕਰ ਨਾ ਕੀਤਾ ਸਾਡਾ ਵੀ ਸਾਫ਼ ਹੀ ਗੱਲ ਕਹਣਾ ਆ ਵੀ ਕੱਲ ਨੂੰ ਫਿਰ ਵੀ ਅਸੀਂ ਕੱਲ ਜੇ ਕੱਲ ਦਾ ਦਿਨ ਆਉਣ ਤੁਹਾਡੇ ਕੋਲ ਪਰਸੂ ਨੂੰ ਅਸੀਂ ਰੋਡ ਜਾਮ ਕਰਾਂਗੇ ਪਾਰਸੂਈ ਸਾਰੇ ਮੰਡੀਆਂ ਦੇ ਸੱਟਾਂ ਗਾ ਤੜਕਾਂ ਸੱਟਾਂ ਗੇ ਜਿਹੜੀਆਂ ਆ ਬੋਰੀਆਂ ਪਈਆਂ ਨੇਗੀਆਂ ਹੋਰ ਤੁਹਾਨੂੰ ਦਿਖਾਉਣਾ ਉਤਰੋਂ ਉਹ ਥੇਕਰ ਮੰਡੀਆਂ ਜਿਹੜੀਆਂ ਸਾਰੀਆਂ ਬੋਰੀਆਂ ਪਈਆਂ ਨੇਗੀਆਂ ਆ ਜਾਓ ਇੱਕ ਮਿੰਟ ਸਾਰੇ ਮੋਢੇ ਲੇਬਰ ਵਾਲੇ ਆ ਜਾਓ ਆ ਜਾਓ ਆ ਜਾਓ ਉੱਡੀ ਕੰਮ ਆ 100 ਰੁਪਇਆ ਇਹਨਾਂ ਦਾ ਇਹਨਾਂ ਦੀ ਦਿਹਾੜੀ ਬਣਦੀ ਹੈ 100 ਰੁਪਇਆ ਸਰਕਾਰ ਨੂੰ ਸ਼ਰਮ ਹੋਣੀ ਚਾਹੀਦੀ ਹੈ 100 ਰੁਪਇਆ ਮਜ਼ਦੂਰਾਂ ਦੀ ਦਿਹਾੜੀ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਜਿਹੜਾ ਕਿਸਾਨ ਤੇ ਮਜ਼ਦੂਰ ਕਿਸਾਨ ਤੇ ਮਜ਼ਦੂਰ ਮੰਡੀਆਂ ਦੇ ਵਿੱਚ ਰੋਲੇ ਨੇ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਪੂਰੇ 65 ਦਿਨ 2 ਮਹੀਨੇ 5 ਦਿਨ ਹੋ ਗਿਆ ਜੀ 2 ਮਹੀਨੇ 5 ਦਿਨ ਪੂਰੇ ਮੰਡੀਆਂ ਚ ਰੋਲਦਿਆਂ ਨੂੰ 2 ਮਹੀਨੇ 5 ਦਿਨ ਇਸ ਕਰਕੇ ਇਹ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਜੇ ਕੱਲ ਤੇ ਕਰੇ ਮੰਡੀਆਂ ਨਾ ਖ ਕਰੀਆਂ ਗਈਆਂ ਖਾਲੀ ਤਾਂ ਅਸੀਂ ਕੱਲ ਨੂੰ ਅਸੀਂ ਅ ਜਿਹੜਾ ਬਠਿੰਡਾ ਤੋਂ ਚੰਡੀਗੜ੍ਹ ਰੋੜਾ ਜਾਮ ਕਰਾਂਗੇ ਅਸੀਂ ਰੋੜਾ ਰੋਕਾਂਗੇ ਇਹ ਤਾਂ ਕਮਾਲ ਦੀ ਗੱਲ ਆ ਯਾਰ ਤਾਂ ਹੱਦ ਹੋ ਗਈ ਯਾਰ ਸਾਰੀਆਂ ਹੱਦਾਂ ਪਾਰ ਹੋ ਗਈਆਂ ਆ ਤੁਹਾਨੂੰ ਦਿਖਾਉਣਾ ਮਜ਼ਦੂਰ ਹੁਣ ਆ ਦੇਖੋ ਆ ਆ ਜਾਓ ਇੱਕ ਮਿੰਟ ਦਿਖਾ ਦਿਓ ਮੁੰਡਿਓ ਜਿਹੜਾ ਮੁੰਡਾ ਲੇਬਰ ਵਾਲਿਆਂ ਆ ਜਾਓ ਸਾਰੇ ਜਣੇ ਇੱਧਰ ਦਿਖਾਉਣਾ ਤੁਹਾਨੂੰ ਮੈਂ ਆ ਜਾਓ ਇਹ ਲੇਬਰ ਵਾਲੇ ਦੇਖੋ ਭਾਈ ਪਰਾਂ ਦਾ ਇਧਰੋਂ ਢਾਂਗ ਜੱਗਦੇ ਨੇ ਉਧਰ ਲਾਉਂਦੇ ਨੇ ਕਿ ਕੀ ਦੱਸੋ ਸਾਰਾ ਦਿਨ ਵਿਚਾਰੇ ਇਹਨਾਂ ਨਾਲ ਖਾਪੀ ਜਾਂਦੇ ਨੇ ਕਿ ਇਹ ਬੋਰੀਆਂ ਨਾਲ ਆ ਮੁੰਡੇ ਆ ਸਾਰਾ ਦਿਨ ਬੋਰੀਆਂ ਨਾਲ ਹੀ ਖਾਪੀ ਜਾਂਦੇ 100 ਰੁਪਏ ਦਿਹਾੜੀ ਬਣਦੇ ਸਰਕਾਰ 100 ਰੁਪਏ ਇਹਨਾਂ ਮਜ਼ਦੂਰਾਂ ਦੀ ਦੱਸ ਕਿੱਧਰ ਨੂੰ ਜਾਣੇ ਕੀ ਨੰਗੀ ਨਾਊ ਤੇ ਕੀ ਨਚੋੜੂਗੀ ਕੀ ਇਹ ਘਰੇ ਲੈ ਕੇ ਜਾਣਗੇ ਕੀ ਕੀ ਦੇਣਗੇ ਉਹਦੇ ਚਵਾਕਾਂ ਨੂੰ ਕੀ ਖਵਾਉਣਗੇ ਆ ਦੇਖੋ ਆ ਤੰਗਾਂ ਡੇੜੀਆਂ ਲਾਉਣ ਦੇਣਗੇ ਚੱਕ ਦਿੰਦੇ ਨੇ ਲਾਂਦ ਨੇ ਫੇਰਾ ਹੋਈ ਆ ਹਾਲਾਤ ਹੋਏ ਹੋਣੇ ਸਾਡੇ ਪੰਜਾਬ ਦੀ ਆ ਜਿਹੜੇ ਧਾਂਗਾ ਆ ਤਾਂ ਧਾਂਗਾ ਬਾਈ ਚੱਕ ਤੀਆਂ ਅਸੀਂ ਪਰਸੋਂ ਮੜਾ ਬਰੋਧ ਕਰਾਈ ਉਹਦੇ ਧਾਂਗਾ ਚੱਕ ਤੀਆਂ ਜਦੋਂ ਅਸੀਂ ਮੜਾ ਜਾ ਬੋਲਦੇ ਨੇ ਚੱਕ ਦਿੰਦੇ ਨੇਗੇ ਆਜੋ ਮੜਾ ਜਾ ਉਰੇ ਉਹ ਮੁੰਡੇ ਜਿਹੜੇ ਲੇਬਰ ਵਾਲੇ ਆਜੋ ਭਾਈ ਆ ਦੇਖ ਲੈ ਆ ਸਰੀਰ ਦੇਖ ਲੈ ਇਹਨਾਂ ਦੇ ਲੈ ਆ ਦੇਖ ਲੈ ਇਹ ਸਰੀਰ ਡੱਕਿਆਂ ਵਰਗੇ ਸਰੀਰ ਹੋਏ ਪੈਣਗੇ ਕੀ ਕਰਨਗੇ ਵਿਚਾਰੇ ਇਹ ਕਿੰਨੇ 65 ਦਿਨ ਹੋ ਗਏ ਪੂਰੇ 2 ਮਹੀਨੇ 5 ਦਿਨ ਹੋ ਗਏ ਇਹਨਾਂ ਨੂੰ ਮੰਡੀ ਚ ਆਇਆ ਉਹਨੂੰ ਪੂਰੇ 65 ਦਿਨ 5 ਦਿਨ ਪਹਿਲਾਂ ਵੀ ਲੱਗੇ ਮੰਡੀ ਕਿਸਾਨ ਮੰਡੀ ਚ ਰੋਲਤਾ ਸਾਰੀਆਂ ਸਾਰੀਆਂ ਦੀ ਇਸ ਵਾਰੀ ਕਣਕਾਂ ਲੇਟ ਹੋ ਗਈ ਕੋਈ ਡੀਏਪੀ ਨਹੀਂ ਮਿਲਿਆ ਕੋਈ ਜੂਰੀਆ ਨਹੀਂ ਮਿਲਿਆ ਇੰਨੇ ਮਾੜੇ ਹਾਲਾਤ ਹੋਏ ਨੇਗੇ ਸਿਰਫ ਇਹ ਮਾੜੇ ਹਾਲਾਤ ਪਤਾ ਕਿਉਂ ਹੋਏ ਨੇਗੇ ਕਹਿੰਦੇ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋਏ ਨਾ ਉਹ ਬਾਗ ਦਾ ਬਚਣਾ ਬੜਾ ਮੁਸ਼ਕਲ ਹੁੰਦਾ ਬੜਾ ਮੁਸ਼ਕਲ ਬੜਾ ਬਚਣਾ ਮੁਸ਼ਕਲ ਹੁੰਦਾ ਆ ਵਿਚੀ ਆਰਤੀ ਖੜੇ ਨੇਗੇ ਵਿਚੀ ਆਰਤੀ ਖੜੇ ਨੇ ਆ ਆਰਤੀ ਖੜਾ ਦੇਖ ਲੋ ਇਹ ਰੁੱਲ ਰੁੱਲ ਜਾਂਦੇ ਨੇ ਇੱਥੇ ਆਰਤੀ ਛੱਬੀ ਜੀ ਕੋਈ ਲਈ ਨਹੀਂ ਰਿਹਾ ਜੀ ਛੱਬੀ ਜੀ ਨੂੰ ਕਹਿੰਦੇ ਨੇ ਵੀ ਸੈਲ ਲੈ ਕੇ ਜਵਾਬ ਦੇਗੇ ਇਸ ਕਰਕੇ ਜਿੰ ਜੇਕ ਤੁਹਾਡੇ ਕੋਲ ਕੋਈ ਪਲਾਨਿੰਗ ਨਹੀਂ ਹੈਗੀ ਜਿਹੜਾ ਮੁਲਖ ਕੋਲੇ ਕੋਈ ਪਲਾਨਿੰਗ ਹੀ ਨਾ ਹੋਵੇ ਜਿਹੜੀ ਸਰਕਾਰ ਕੋਲੇ ਤਾਂ ਫਿਰ ਉਹ ਸਰਕਾਰਾਂ ਜਿਹੜੀਆਂ ਚੱਲਣੀਆਂ ਉਹ ਬੜਾ ਮੁਸ਼ਕਲ ਹੁੰਦਾ ਪਰ じゃ ਫਿਰ ਰੂਗੀ ਜਿਹਦੇ ਕੋਲ ਕੋਈ ਪਲੈਨਿੰਗ ਨਹੀਂ ਨਾ ਹੈਗੀ ਵੀ ਕੱਲ ਨੂੰ ਅਸੀਂ ਸਾਡਾ ਭਿਖ ਕਿੱਧਰ ਨੂੰ ਜਾਊ ਕੱਲ ਨੂੰ ਸਾਡਾ ਕਿਸਾਨ ਕਿੱਧਰ ਨੂੰ ਜਾਊ ਮਜ਼ਦੂਰ ਕਿੱਧਰ ਨੂੰ ਜਾਊਗਾ ਉਂਝ ਚੱਕ ਕੇ ਕਹਦਾ ਸੱਬੀ ਲਾ ਲਓ ਉਹ ਕਿੱਥੇ ਕੋਈ ਤਾਂ ਕਿਸੇ ਪਾਸੇ ਤਾਂ ਇਹਨਾਂ ਨੂੰ ਰਾਹ ਪਾਓ ਦੱਸੋਗਾ ਸਹੀ ਕੋਈ ਰਸਤਾ ਦਿਖਾਓ ਇਸ ਕਰਕੇ ਇਹ ਜਿਹੜੀਆਂ ਪਾਈ ਅਸੀਂ ਆਕੂਈ ਵਾਰਨਿੰਗ ਕਰਦੇ ਆਂ ਵੀ ਜੇਕਰ ਕੱਲ ਨੂੰ ਸਾਡੀਆਂ ਮੰਡੀਆਂ ਸਾਫ਼ ਨਾ ਕੀਤੀਆਂ ਗਈਆਂ ਆ ਸਾਰੀਆਂ ਨਾ ਚੱਕੀਆਂ ਗਈਆਂ ਤਾਂ ਅਸੀਂ ਆ ਆ ਕੱਲ ਦੇ ਕੁਛ ਕੁਛ ਨੇ ਕੱਲ ਚੱਕੀ ਆ ਜਿਕਰ ਨੇ ਕੱਲ ਤਿਕਰ ਨਾ ਮੰਡੀ ਸਾਹਿਬਗੁਰੂ ਤੇ ਪਰਸੂ ਨੂੰ ਅਸੀਂ ਰੋਡ ਕਰਾਂਗੇ ਸਾਡੀ ਸਖਤ ਚੇਤਾਵਨੀ ਆ ਬੋਰੀਆਂ ਖੋਲ ਕੇ ਸੜਕਾਂ ਤੇ ਸਿੱਟਾਂ ਬਈ ਅਗਲੀ ਗੱਲ ਸੁਣ ਲੋ ਜਿਹੜੇ ਸਾਰੇ ਜਿੰਨੇ ਵੀ ਤੁਸੀਂ ਮੇਰੇ ਪੰਜਾਬ ਦੀ ਲੋਕ ਗੱਲ ਸੁਣ ਰਹੇ ਹੋ ਸਮੱਸਿਆ ਪਤਾ ਕੀ ਆ ਸਮੱਸਿਆ ਇਹ ਆ ਕਿ ਅਸੀਂ ਜਿਹੜੇ ਖਾਸ ਕਰਕੇ ਕਿਸਾਨਾਂ ਮਜ਼ਦੂਰਾਂ ਦੇ ਮੈਂ ਸਾਰਿਆਂ ਨੂੰ ਗੱਲ ਕਰਨਾ ਚਾਹਣਾ ਜਿਹੜਾ ਪੰਜਾਬ ਆ ਪੰਜਾਬ ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਆ ਸਭ ਤੋਂ ਉਪਜਾਊ ਧਰਤੀ ਦੁਨੀਆ ਤੇ ਰਾਜ ਕਰ ਸਕਦਾ ਪੰਜਾਬ ਪਰ ਕਾਰਨ ਕੀ ਆ ਕਿਉਂਕਿ ਜਿਹੜੇ ਸਾਡੇ ਲੋਕ ਨੇਗੇ ਸਾਡੇ ਲੋਕ ਨਾ ਸਾਡੇ ਨੌਜਵਾਨ ਪੀੜ੍ਹੀ ਇਹ ਸੋਚ ਰਹੀ ਆ ਵੀ ਅਸੀਂ ਪੰਜਾਬ ਦਾ ਉਹਨਾਂ ਦਾ ਭਵਿੱਖ ਸਵਾਰਨਾ ਕਿਵੇਂ ਆ ਦੇਖੋ ਅੱਜ ਵੀ ਜਿਹੜੀ ਸਾਡੀ جنگਾਂ ਲੜਾਈ ਆ ਸਾਡੀ ਉਹ ਚੱਲ ਜਾਂਦੀ ਆ ਆਪਣੇ ਬਾਰਡਰਾਂ ਦੇ ਉੱਪਰ ਠੀਕ ਆ ਇੱਧਰ ਬੈਠੇ ਆ ਅਸੀਂ ਪੰਜਾਬ ਹਰਿਆਣਾ ਬਾਰਡਰ ਦੇ ਉੱਪਰ ਸ਼ੰਭੂ ਬਟੇਆ ਖਨੌਰੀ ਬੈਠੇ ਆ ਬੈਠੇ ਕਿਉਂ ਆ ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਹੋਰਾਂ ਫਸਲਾਂ ਦੇ ਮੈ ਐਮ ਐਸ ਪੀ ਮਿਲੇ ਹੋਰਾਂ ਫਸਲਾਂ ਇੱਥੇ ਮੰਡੀਆਂ ਦੇ ਵਿੱਚ ਆ ਕੇ ਵਿਕਣਾ ਸਾਡੇ ਆਰਤੀ ਨੇ ਹੁਣ ਵਿਚਾਰੇ ਕੱਲਾ ਕਣਕ ਝੋਨੇ ਤੇ ਕਰਸੀਮਤ ਰਹਿ ਗਏ ਜੇ ਕਣਕ ਝੋਨੇ ਜੋ ਬਾਹਰ ਨਿਕਲਾਂਗੇ ਹੋਰ ਫਸਲਾਂ ਵਿਜਣਗੀਆਂ ਤਾਂ ਜੇ ਹੋਰ ਫਸਲਾਂ ਤਾਂ ਵਿਜਣੀਆਂ ਜੇ ਐਮ ਐਸ ਪੀ ਦੇਣਗੇ ਤਾਂ ਤੁਸੀਂ ਇਹ ਹਿਸਾਬ ਲਾਓ ਸੋਚੋ ਵੀ ਪੰਜਾਬ ਦੇ ਵਿੱਚ ਰੋਜ਼ਗਾਰ ਕਿੰਨਾ ਵਧਣਾ ਕੰਮ ਕਿੰਨਾ ਵਧਣਾ ਕਣਕ ਦੇ ਝੋਨੇ ਤੋਂ ਇਲਾਵਾ ਜਦੋਂ ਬਾਹਰ ਆਵਾਂਗੇ ਨਾ ਅਸੀਂ ਉਸ ਚੀਜ਼ ਤੋਂ ਬਾਹਰ ਆਵਾਂਗੇ ਕਿੰਨਾ ਰੋਜ਼ਗਾਰ ਵਧਣਾ ਕਿੰਨਾ ਕੰਮ ਵਧਣਾ ਕਿੰਨਾ ਪੰਜਾਬ ਸੂਬਾ ਅਮੀਰ ਹੋਣਾ ਤੁਸੀਂ ਦੇਖੋ ਕਿੰਨੀਆਂ ਚੀਜ਼ਾਂ ਦੀ ਮੰਗ ਆ ਕਿੰਨੀਆਂ ਜਿਹੜੀਆਂ ਫਸਲਾਂ ਦੀ ਮੰਗ ਆ ਸਰਕਾਰ ਇਹ ਤੈਨੂੰ ਕਹਿ ਰਹੀ ਹੈ ਜੇ ਤੇਰੀ ਮਾੜੀ-ਮੁੱਟੀ ਆਕਲ ਆ ਜੇ ਤੈਨੂੰ ਇਸ ਚੀਜ਼ ਦਾ ਪਤਾ ਲੱਗ ਜੇ ਵੀ ਕਿਸਾਨ ਦੀ ਸਮੱਸਿਆ ਕੀ ਹੈ ਪਹਿਲਾਂ ਤਾਂ ਐਮਐਸਪੀ ਦੇ ਹੋਰਾਂ ਫਸਲਾਂ ਵੇਚਣ ਇਹ ਜਿਹੜੇ ਮਜ਼ਦੂਰਾਂ ਦੇ ਕਿਸਾਨਾਂ ਦੇ ਧੀ ਪੁੱਤ ਨੇ ਕਿੰਨਾ ਕੰਮ ਵਧੇ ਇਸ ਚੀਜ਼ ਨੂੰ ਲੈ ਕੇ ਕਿੰਨਾ ਮੰਡੀ ਕਰਨ ਵਧੇ ਕਣਕ ਦੇ ਹੋਰ ਫਸਲਾ ਪੰਜਾਬ ਦੇ ਵਿੱਚ ਬਿਜਲੀ ਨੇ ਚਾਹੀਦੀ ਨੇ ਪੰਜਾਬ ਦਾ ਜਿਹੜਾ ਪੰਜਾਬ ਨੇ ਝੋਨਾ ਝੋਨੇ ਨੇ ਪੰਜਾਬ ਸਾਰਾ ਤਬਾਹ ਕਰਤਾ ਇੱਕ ਚੀਜ਼ ਸਮਝੋ ਆਰਥਿਕ ਵਰਗ ਵੀ ਸਮਝੇ ਮਜ਼ਦੂਰ ਵਰਗ ਵੀ ਸਮਝੇ ਤੇ ਕਿਸਾਨ ਵਰਗ ਵੀ ਸਮਝੇ ਇਸ ਚੀਜ਼ ਨੂੰ ਤੁਹਾਨੂੰ ਇਹ ਚੀਜ਼ ਲੱਗ ਰਹੀ ਆ ਠੀਕ ਆ ਜੀ ਗੱਲ ਪਰ ਤੁਹਾਡੇ ਕੋਲੇ ਤੁਹਾਡੇ ਕੋਲੇ ਵੀ ਵੱਡੀ ਪਲੈਨਿੰਗ ਹੈਣੀਗੀ ਤੁਸੀਂ ਇਹ ਦੇਖੋ ਕਿੰਨਾ ਰੋਜ਼ਗਾਰ ਕਿੰਨਾ ਸਿਸਟਮ ਵਧੂਗਾ ਕਿੰਨਾ ਜਿਹੜਾ ਕਿ ਪੰਜਾਬ ਉੱਪਰ ਜਾਊਗਾ ਜੇ ਆਪਾਂ ਉਹ ਚੀਜ਼ ਵੱਲ ਧਿਆਨ ਦੀਏ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੀ ਲੜਾਈ ਲੜਨ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਹੋਰਾਂ ਫਸਲਾਂ ਦੇ ਉੱਪਰ ਐਮਐਸਪੀ ਮਿਲੇ ਆਓ ਸਾਡੇ ਬਾਰਡਰਾਂ ਤੇ ਬੈਠੇ ਹੋਏ ਮੈਂ ਸਾਰਾਂ ਭਰਾਵਾਂ ਨੂੰ ਬੇਨਤੀ ਕਰਦਾ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤੇ ਦੇ ਉੱਪਰ ਕਿਉਂ ਬੈਠੇ ਨੇਗੇ ਪੜਿਆ ਲਿਖਿਆ ਇਨਸਾਨ ਆ ਉਹ ਪੰਜਾਬ ਦਾ ਪੜਿਆ ਲਿਖਿਆ ਇਨਸਾਨ ਆ ਉਹ ਕੋਈ ਬੇਕੂਫ ਨਹੀਂ ਹੈਗਾ ਜਿਹੜਾ ਮਰਨ ਵਰਤੇ ਦੇ ਉੱਪਰ ਬੈਠਾ ਹੈ ਉਹਨੂੰ ਪਤਾ ਵੀ ਕਿਵੇਂ ਅਸੀਂ ਜਿਹੜੀਆਂ ਫਸਲਾਂ ਦੇ ਪੰਜਾਬ ਦੇ ਨਸਲਾਂ ਬਚਾਉਣੀਆਂ ਨੇਗੀਆਂ ਹੁਣ ਮੈਂ ਤੁਹਾਡੇ ਕੋਲੇ ਬੇਨਤੀ ਕਰਦਾ ਵੀ ਇੱਕ ਬੰਦਾ ਮਰਨ ਵਰਤ ਤੇ ਬੈਠਾ ਸਭ ਤੋਂ ਵੱਧ ਪੜਿਆ ਲਿਖਿਆ ਪੰਜਾਬ ਦਾ ਬੰਦਾ ਆਪੋ ਦਾ ਸਾਥ ਦਈਏ ਇਹ ਲੜਾਈ ਹੈ ਸਾਡੇ ਪੰਜਾਬ ਦੀ ਜਿਹੜੀ ਅਸਲ ਲੜਾਈ ਹੈ ਸਾਡੀ ਪੰਜਾਬ ਦੀ ਇਹ ਲੜਾਈ ਉੱਪਰ ਧਿਆਨ ਦਿਓ ਪੰਜਾਬ ਨੂੰ ਬਚਾਉਣ ਦੀ ਲੋੜ ਆ ਭਰਾਵੋ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਐ ਝੋਨੇ ਨੇ ਸਾਡਾ ਸਾਰਾ ਪੰਜਾਬ ਜਿਹੜਾ ਤਬਾਹ ਕੀਤਾ ਪਾਣੀ ਡੂੰਘੇ ਕਰਤੇ ਵਾਤਾਵਰਨ ਖਰਾਬ ਕਰਤਾ ਇਸ ਕਰਕੇ ਚਾਹੁੰਦੇ ਆ ਕਿ ਹੋਰਾਂ ਜੇ ਫਸਲਾਂ ਤੇ ਐਸਪੀ ਬਣੇ ਐਸਪੀਐਮਐਸਪੀ ਮਿਲੇ ਤਾਂ ਕਿਸਾਨ ਹੋਰ ਫਸਲਾਂ ਬੀਜਣ ਨੂੰ ਤਿਆਰ ਆ ਆਰਟੀ ਦੇ ਕੋਲੇ ਕਿੰਨੀਆਂ ਫਸਲਾਂ ਆਉਣਗੀਆਂ ਆਰਟੀ ਦੇ ਕੋਲੇ ਕਿੰਨੀਆਂ ਫਸਲਾਂ ਆਉਣਗੀਆਂ ਕਿੰਨੀਆਂ ਫਸਲਾਂ ਦੇ ਵਿੱਚ ਹੋਰ ਮੁਨਾਫਾ ਆਊਗਾ ਕਿੰਨੇ ਮਜ਼ਦੂਰਾਂ ਨੂੰ ਚੰਗੀ ਹੋਰ ਕਿੰਨਾ ਟਰੱਕਿੰਗ ਦਾ ਕਿੰਨਾ ਕੰਮ ਵਧੂਗਾ ਕਿੰਨਾ ਟਰਾਂਸਪੋਰਟ ਦਾ ਕੰਮ ਵਧੂਗਾ ਸੋਚੋ ਸਹੀ ਕਿੱਥੇ ਤੱਕ ਸਾਡੀ ਜਿਹੜੀ ਇਹ ਪਲਾਨਿੰਗ ਜਾਊਗੀ ਇਸ ਕਰਕੇ ਸਾਨੂੰ ਲੋੜ ਆ ਇਹ ਜਿਹੜੀ ਲੜਾਈ ਲੜਨ ਨੂੰ ਸਾਡੀ ਜਿਹੜੀ ਲੜਾਈ ਆ ਡਬਲਯੂਟੀਓ ਤੇ ਗੈਡ ਤੇੱਕ ਲੜਾਈ ਆ ਸਾਡੀ ਕਾਰਪੋਰੇਟ ਘਰਾਣੇ ਨਾਲ ਵੱਡਾਂ ਨਾਲ ਲੜਾਈ ਆ ਅੱਜ ਆਰਪੀਐਸ ਵਰਗ ਖਤਮ ਹੋ ਜਾਂਦਾ ਅੱਜ ਸਾਰਾ ਕੁਝ ਜਿਹੜਾ ਖਤਮ ਹੋ ਜਾਂਦਾ ਭਰਾਵੋ ਇਹ ਜਿਹੜੀ ਖਾਸ ਕਰਕੇ ਆਰਪੀਐਸ ਚੀਜ਼ ਵਾਲੇ ਜ਼ਰੂਰ ਧਿਆਨ ਦੇਣ ਆ ਖੜਾ ਸਾਨੂੰ ਮਸ ਕਹਿਣਾ ਆਰਪੀਐਸ ਖੜਾ ਸਾਡੇ ਨਾਲ ਜਿਹੜਾ ਡਬਲਯੂਟੀਓ ਤੇ ਵੱਡੇ ਕਾਰਪੋਰੇਟ ਘਰਾਣੇ ਕੀ ਕਹਿ ਰਹੇ ਨੇਗੇ ਵੀ ਇਹ ਥੱਲੇ ਵਾਲਾ ਸਾਰਾ ਸਿਸਟਮ ਖਤਮ ਕਰਨਾ ਸੀ ਆਓ ਸਾਡੇ ਮੈਂ ਸਾਰੇ ਵਰਗਾਂ ਨੂੰ ਬੇਨਤੀ ਕਰਦਾ ਵੀ ਆਓ ਇਕੱਠੇ ਹੋ ਕੇ ਸਾਡਾ ਸਾਥ ਦਿਓ ਅਸੀਂ ਚਾਹੁੰਦੇ ਆ ਕਿ ਇਹ ਲੜਾਈਆਂ ਤੁਹਾਡੇ ਜੰਗ ਜਾਰੀ ਆ ਆਓ ਬਾਡਰਾਂ ਦੇ ਉੱਪਰ ਪਹੁੰਚੋ ਆੜਤੀਆ ਵਰਗ ਵੀ ਡੱਲੇਵਾਲ ਸਾਹਿਬ ਦਾ ਵਿਸਾਦ ਦੀ ਉੱਤੇ ਮਰਨ ਵਰਤੇ ਉੱਪਰ ਬੈਠੇ ਨੇਗੇ ਤੁਹਾਡਾ ਸਾਰਿਆਂ ਦਾ ਧੰਨਵਾਦ ਲਾਸਟ ਤੇ ਮੇਰੀ ਇੱਕੋ ਹੀ ਗੱਲ ਬੇਨਤੀ ਆ ਆ ਸਾਡੇ ਪਿੰਡ ਦੇ ਸਾਬਕਾ ਸਰਪੰਚ ਖੜੇ ਨੇ ਇਧਰ ਮੌਜੂਦਾ ਸਰਪੰਚ ਕਿੱਧਰ ਗਿਆ ਹੈ ਮੌਜੂਦਾ ਸਰਪੰਚ ਆਸੇ ਫੋਨ ਆਇਆ ਪਿਆ ਤਾਂ ਉਧਰ ਸਾਡਾ ਮੌਜੂਦਾ ਸਰਪੰਚ ਖੜਾ ਇਸ ਕਰਕੇ ਇਹ ਕਾਲੇ ਕੰਨ ਸਰਪੰਚ ਖੜਾ ਇਹ ਸਾਰੇ ਜਿਹੜੇ ਪਿੰਡਾਂ ਦੇ ਸਾਡੇ ਸਰਪੰਚ ਖੜੇ ਨੇ ਇਹਨਾਂ ਨੂੰ ਨੁਕਸਾਨ ਹੋਇਆ ਦੱਸੋ ਮਾੜਾ ਇਹ ਮੈਂ ਸਖਤ ਇੱਕੋ ਹੀ ਵਾਰ ਨਹੀਂ ਕਰਨਾ ਬਸ ਇਸ ਤੋਂ ਬਾਅਦ ਗੱਲ ਕਰਨਗੇ ਵੀ ਜੇ ਸਾਡਾ ਕਲ ਤਿਕਰ ਮੰਡੀਆਂ ਸਾਫ਼ ਨਾ ਕਰੀਏ ਤਾਂ ਪਰਸ ਨੂੰ ਇਹਦਾ ਰੋੜ ਕਰਾਂਗੇ ਬਈ ਸਖਤ ਸਾਫ਼ ਸਿੱਧੀ ਜੀ ਗੱਲ ਸਾਡੇ ਕੋਲੇ ਹੋਰ ਕੋਈ ਹੱਲ ਹੀ ਨਹੀਂ ਹੈਗਾ ਯਾਰ ਆਹ ਖੜੇ ਨੇਗੇ ਆਹ ਖੜਨੇ ਨਾਲ 100-100 ਰੁਪਏ ਦਿਹਾੜੀਆਂ ਦੱਸੋ ਨਾਲ ਕਿੱਧਰੋਂ ਜਾਣਗੇ ਦੱਸੋ ਤੁਸੀਂ ਆਪ ਮੈਨੂੰ ਜਵਾਬ ਦਿਓ ਵੀ ਜਵਾਬ ਕਿਵੇਂ ਪਾਲਣਗੇ ਇਹ ਜਵਾਬ ਕਿਵੇਂ ਪਾਲਣਗੇ ਇੱਧਰੋਂ ਚੱਕਦੇ ਨੇ ਉਧਰ ਆਓ ਦੇਖ ਲੈ ਆਹ ਦੇਖ ਲੈ ਇੱਧਰ ਇੱਧਰ ਏਟੀਆਂ ਸਾਡੇ ਮਾਵਾ ਦੇ ਖਲਾਲ ਆਹ ਦੇਖ ਲੈ ਇਹਨਾਂ ਦਾ 100-100 ਰੁਪਏ ਧਾੜੀ ਬਣਦੇ ਉਹਨਾਂ ਦੇ ਕਿੱਧਰ ਨੂੰ ਜਾਣ ਇਹ ਦੱਸੋ ਇਸ ਕਰਕੇ ਸਾਡਾ ਅਸੀਂ ਸਾਡੇ ਕੋਈ ਜੀ ਨਹੀਂ ਕਰਦਾ ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਰਿਹਾ ਹਾਂਜੀ ਕੀ ਕਹਿੰਦਾ ਹਾਂਜੀ ਬੋ ਜੀ ਮੇਰਾ ਕਹਿਣ ਦਾ ਮਤਲਬ ਇਹ ਹੈ ਜੀ ਮੈਨੂੰ 65 ਦਿਨ ਹੋ ਗਏ ਪੂਰੇ ਮੰਡੀ ਚ ਆਏ ਨੂੰ ਹਾਂ 65 ਦਿਨ ਹੋ ਗਏ ਜੀ ਜਿਹੜੀ ਛੱਬੀ ਜਰੀ ਆਈ ਹੈ ਮੱਕੀ ਵਾਲੀ ਸਾਡੀ ਤੋਬਾ ਕਰਾਤੀ ਉਹਨੇ ਗਹਨੂ ਸਿਆਰਤ ਨਹੀਂ ਕਰਦੇ ਉਹ ਬਾਈ ਦਾ ਭਗਵੰਤਮਾਨ ਸੀ ਭਗਵੰਤਮਾਨ ਵਾਲਾਈ ਸੀ 26 28 30 31 32 ਬੋਲਦੇ ਸੀਗੇ ਵੀ ਸਾਡੀ ਕੋਈ ਸਾਰ ਨਹੀਂ ਪੁੱਛਦਾ ਅਸੀਂ ਸਾਡੀ ਲੇਬਰ ਭੱਜ ਗਈਆਂ ਹੁਣ ਅਸੀਂ ਕੀ ਕਰੀਏ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਸਾਡੇ ਹੱਲ ਕੀਤਾ ਜਾਵੇ 26 ਜੀਰੀ ਦਾ ਹੁਣ ਮੌਨਚਰ 25 26 ਆ ਰਿਹਾ ਛੱਲਰਾ ਲਹਾਣੀ ਰਹੇ ਹਾਂ ਉਹ ਪੰਜਾਂ ਨੇ ਖੜੇ ਗਿਆ ਜੀਰੀਆਂ ਉਹ ਹੀਟ ਹੋ ਗਈਆਂ ਜਿਹੜਾ ਮਾਲ ਹੀਟ ਹੋ ਗਿਆ ਸਾਡੇ ਇੱਕ ਸਾਰੇ ਜ਼ਿੰਮੇਦਾਰ ਦਾ ਮਾਲ ਹੀਟ ਹੋ ਗਿਆ ਅਸੀਂ ਕੀ ਕਰੀਏ ਹੁਣ ਦੱਸੋ ਇਹ ਕਿਹੜਾ ਗੱਟੇ ਮੰਗਦੇ ਸੀ ਸੇਲਰ ਨਾਲ ਇੱਕ ਗੱਡੀ ਮਾਰ ਤੁਸੀਂ ਸਮਝੇ ਨਹੀਂ ਤੁਸੀਂ ਅਸਲ ਬਿਮਾਰੀ ਨਹੀਂ ਸਮਝੇ ਬਿਮਾਰੀ ਪਤਾ ਕੀ ਆ ਸਾਡੇਆਂ ਗੱਡੀਆਂ ਬਿਮਾਰੀ ਆ ਜਦੋਂ ਕੋਈ ਪਲੈਨਿੰਗ ਨਹੀਂ ਹੈਗੀ ਸਰਕਾਰ ਸਿਸਟਮ ਚਲਾਉਣ ਦੀ ਜਿਹਦੇ ਕੋਲ ਕੋਈ ਪਲੈਨਿੰਗ ਨਹੀਂ ਹੈਗੀ ਜਿਹਦੇ ਕੋਲ ਕੋਈ ਇਹ ਨਹੀਂ ਪਤਾ ਹੈਗਾ ਅਸੀਂ ਮਾਲ ਸਾਹਮਣਾ ਕਰ ਮੈਂ ਮਾਲ ਲਾਉਣਾ ਕਿਵੇਂ ਆ ਉਹਨਾਂ ਕੋਲ ਕੋਈ ਪਲਾਨਿੰਗ ਨਹੀਂ ਹੈਗੀ ਫਿਰ ਰੂਲੂ ਕੋਈ ਕਿਸਾਨ ਮਜ਼ਦੂਰ ਸਾਰਾ ਆੜਤੀਆ ਬਰਕ ਮੰਡੀ ਚ ਗਲਤ ਪਲਾਨਿੰਗ ਦੀ ਆ ਬੰਨਾ ਜੀ ਹਾਂ ਸਾਡੇ ਐ ਮੇਰੀਆਂ ਦੋ ਗੱਡੀਆਂ ਵਾਪਸਤ ਨਿਕਲੀਆਂ ਵਾਪਸ ਆਈਆਂ ਜਿਹੜਾ ਮੈਨੂੰ ਆੜਦ ਬਣੀ 16000 ਰੁਪਇਆ ਕਿਰਾਇਆ ਤਾਂ 25000 ਰੁਪਇਆ ਐ ਥੋੜਾ ਭਿੰਦੀ ਦੀਆਂ ਯਾਰ ਮੈਂ ਦਿੱਤਾ ਜੀ ਦੋ ਗੱਡੀਆਂ ਇਹ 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 ਕਾਰਨ ਪਤਾ ਕੀ ਆ ਅਸਲ ਦੇ ਵਿੱਚ ਕਾਰਨ ਸਮਝੋ ਕਾਰਨ ਇਹ ਹੈ ਕਿ ਜਿਹੜਾ ਮੰਡੀ ਕਰਨਾ ਖਤਮ ਕਰਨਾ ਹੈ ਜਿਹੜਾ ਮੇਨ ਕਾਰਨ ਹੈ ਇਹ ਜਿਹੜਾ ਸਿਸਟਮ ਹੈ ਇਹਨੂੰ ਖਤਮ ਕਰਨਾ ਹੈ ਇਹ ਸੋਨੂੰ ਆੜਤੀ ਨੂੰ ਵੀ ਭਜਾ ਰਹੇ ਨੇ ਮੰਡੀ ਦੇ ਵਿੱਚੋਂ ਕਿਸਾਨਾਂ ਨੂੰ ਵੀ ਭੁਜਾਰ ਰਹੇ ਨੇ ਤੇ ਮਜ਼ਦੂਰਾਂ ਨੂੰ ਵੀ ਭੁਜਾਰ ਰਹੇ ਨੇ ਸਾਡੇ ਸਾਨੂੰ ਤਿੰਨ ਸੈਲ ਜਿਹੜੀ ਜਿਹੜੀ ਮੇਨ ਗੱਲ ਆ ਕਿਸਾਨਾਂ ਮਜ਼ਦੂਰਾਂ ਨੂੰ ਭੁਜਾਰ ਰਹੇ ਨੇ ਕਿ ਮੰਡੀਆਂ ਦੇ ਵਿੱਚ ਭੱਜਣ ਅੱਕਣ ਰੋਲੋ ਇਹਨਾਂ ਨੂੰ ਮੰਡੀਆਂ ਦੇ ਵਿੱਚ ਹੋਰ ਹੁਣ 65 ਦਿਨ ਰੁਲ ਗਏ ਕੀ ਇਹਨਾਂ ਦਾ ਅਗਲੀ ਵਾਰ ਜੀ ਕਰੂਗਾ ਇਹਨਾਂ ਦਾ ਮਿੰਡ ਵਿੱਚ ਕੰਮ ਕਰਨ ਨੂੰ ਲੇਬਰ ਵਾਲਾ ਕੋਈ ਆਉਂਦਾ ਹੀ ਨਹੀਂ ਕੀ ਕੀ ਆਰਤੀ ਦਾ ਕੰਮ ਕਰੂਗਾ ਅਗਲੀ ਵਾਰ ਆਰਤ ਕਰਨ ਨੂੰ ਨਹੀਂ ਅਸੀਂ ਤਾਂ ਆਰਤੀ ਜਿਹੜੀ ਦਿਹਾੜੀ ਪੈਂਦੀ ਹੈ ਆਰਤੀ ਆ ਭੱਜ ਕੇ ਮੰਡਿਓ ਲੇਬਰ ਭੱਜ ਕੇ ਕਿਸਾਨ ਆਪੀ ਜਾ ਕੇ ਸੱਲੋ ਚਲਾਇਓਗਾ ਹਾਂਜੀ ਗੱਲ ਆਹੀ ਬਾਪੂ ਜੀ ਨੇ ਕਹਿੰਦਾ ਵੀ ਐਂ ਨਾ ਕਰੋ ਤਾਂ ਆਪਾਂ ਭਜਾਉਣ ਨੂੰ ਤਾਂ ਆਪਾਂ ਨੂੰ ਫਿਰਦੇ ਨੇ ਨਹੀਂ ਨਹੀਂ ਜੀ 65 ਦਿਨ ਹੋ ਗਏ ਮੈਨੂੰ ਆਇਓ ਨੂੰ ਪੂਰੇ ਪਹਿਲੇ ਉਹ ਤਾਂ ਚਾਲ ਆਇਤਾ ਗੱਲ ਕਹਿਣ ਦਾ ਭਾਵ ਇਹ ਹੈ ਸਰਕਾਰ ਦੀ ਗੱਲ ਕਹਣਾ ਲੋਕ ਜਾਗਣ ਜੇ ਗੱਲ ਤਾਂ ਲੋਕਾਂ ਨੂੰ ਜਗਾਉਣ ਦੀ ਆ ਸਾਡਾ ਤਾਂ ਉੱਥੇ ਸਿਰਫ ਇੱਕ ਕਰੀਆ ਨੇ ਉਹਨਾਂ ਦੀਆਂ ਸਰਕਾਰ ਨੂੰ ਇਹ ਚਾਹੁੰਦਾ ਵੀ ਸੈੱਲ ਵਾਲੇ ਖੁਦ ਮੰਡੀ ਚਾਉਣ ਆ ਕੇ ਮਾਲ ਚੱਕਣ ਹਾਂ ਜਦੋਂ ਸਾਡਾ ਸੈੱਲ ਤੇ ਰਿਜੈਕਟ ਲਿਖਿਆ ਜਾਂਦਾ ਸਾਡੇ ਟਰੱਕਾਂ ਦੇ ਛੱਡਦੇ ਹੈਵੀ ਹੋ ਜਾਂਦੇ ਨੇ ਵੀ ਡਬਲ ਕਰਾਇਆ ਦਿਓ ਜੀ ਡਬਲ ਕਰਾਇਆ ਹੀ ਦਿੰਨੇ ਆਂ ਸੀ ਮੈਨੂੰ 8 ਤੋਂ ਬਣੀ 16000 ਰੁਪਏ ਕਰਾਇਆ ਮੈਂ 2575 ਦਸਮੇ ਇੱਕ ਬਚੂ ਕੇ ਬਸ ਸਾਡਾ ਬੇਨਤੀ ਹੈ ਲੈ ਹੁਣ ਮੈਂ ਤਿੰਨ ਇਤਹਾਜ਼ਰ ਲਵਾ ਸਰਪੰਚ ਮੁੱਖ ਮੰਤਰੀ ਸਰਪੰਚ ਆਪਣੀ ਇਹ ਗੱਲ ਪ੍ਰਸ਼ਾਸਨ ਦੇ ਕੋਲ ਪਹੁੰਚ ਜਾਣੀ ਆ ਆਪਾਂ ਗੱਲ ਕੀਤੀ ਵੀ ਆਪਾਂ ਕੱਲ ਨੂੰ ਆਪਾਂ ਪਰਸੋਂ ਨੂੰ ਜਾਮ ਕਰਾਂਗੇ ਸੀਗਾ ਨਾ ਸੜਕਾਂ ਖੋਲ ਕੇ ਸੜਕਾਂ ਤੇ ਸੜਕਾਂ ਨੂੰ ਜਾਮ ਕਰ হাজিৰি লবাই মই